ਸਾਬੋ ਕੀ ਤਲਵੰਡੀ ਪਹੁੰਚ ਕੇ ਗੁਰਦੇਵ ਨੇ ਜੰਗ ਦਾ ਕਮਰ ਕੱਸਾ ਖੋਲ੍ਹਿਆ, ਦਮ ਲਿਆ, ਉਥੇ ਜਗ੍ਹਾ ਪ੍ਰਗਟ ਹੋਈ ਦਮਦਮਾ ਸਾਹਿਬ। ਸਾਰੀਆਂ ਸੰਗਤਾਂ ਨੂੰ ਪਤਾ ਲੱਗਿਆ ਵੀ ਗੁਰਦੇਵ ਦਮਦਮੇ ਪਹੁੰਚੇ ਨੇ। ਭਾਈ ਮਨੀ ਸਿੰਘ ਮਾਤਾ ਸਾਹਿਬ ਕੌਰ ਸੁੰਦਰ ਕੌਰ ਜੀ ਨੂੰ ਮਾਮਾ ਕਿਰਪਾਲ ਚੰਦ ਸਮੇਤ ਦਿੱਲੀ ਤੋਂ ਲੈ ਕੇ ਦਮਦਮਾ ਸਾਹਿਬ ਪਹੁੰਚੇ। ਬਾਬਾ ਦੀਪ ਸਿੰਘ ਜੀ ਨੂੰ ਪੋਹਵਿੰਡ ਪਤਾ ਲੱਗਿਆ ਗੁਰਦੇਵ ਦਮਦਮੇ ਟਿਕੇ ਹੋਏ ਨੇ, ਬਾਬਾ ਜੀ ਵੀ ਚਰਨ ਪਰਸਣ ਲਈ ਚਲੇ ਗਏ। ਉੱਥੇ ਫਿਰ ਭਾਈ ਮਨੀ ਸਿੰਘ ਹੋਣਾ ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ, ਹੇ ਗੁਰਦੇਵ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਧੁਰੋਂ ਆਈ ਹੈ, ਇਹ ਬਾਣੀ ਅਕਾਲੀ ਹੈ। ਜਦੋਂ ਅਸੀਂ ਬਾਣੀ ਉਚਾਰਦੇ ਹਾਂ ਨਾ, ਸਾਥੋਂ ਗਲਤੀਆਂ ਹੁੰਦੀਆਂ ਨੇ, ਸਾਥੋਂ ਅਰਥ ਸਹੀ ਨਹੀਂ ਲੱਗਦੇ। ਹੁਣ ਜਿਹਦੇ ਦੇਸ਼ ਦੀ ਭਾਸ਼ਾ ਹੈ, ਉਚਾਰਨ ਤੇ ਅਰਥਬੋਧ ਉਹੀ ਸਹੀ ਤਰੀਕੇ ਨਾਲ ਜਾਣਦਾ ਹੁੰਦਾ ਹੈ। ਸਾਨੂੰ ਵਿਆਕਰਣ ਆਉਂਦੀ ਹੈ, ਪਿੰਗਲ ਆਉਂਦਾ ਹੈ, ਗ੍ਰਾਮਰ ਆਉਂਦੀ ਹੈ, ਪਰ ਇਹਦੇ ਅਨੁਸਾਰ ਜਦੋਂ ਅਰਥ ਕਰਦੇ ਹਾਂ ਪੂਰੇ ਨਹੀਂ ਢੁਕਦੇ। ਅਕਾਲ ਦੀ ਬਾਣੀ ਹੈ ਤੇ ਤੁਸੀਂ ਅਕਾਲ ਦਾ ਹੀ ਸਰੂਪ ਹੋ, ਦੁਨੀਆ ਤੇ ਆਏ ਹੋ। ਗੁਰ ਪਾਰ ਬ੍ਰਹਮ ਪਰਮੇਸ਼ਰ ਆਪ ਆਠ ਬਹਿਰ ਨਾਨਕ ਗੁਰ ਜਾਪ ਤੂੰ ਪਰਮੇਸ਼ਵਰ ਹੈ, ਤੇਰੀ ਬਾਣੀ ਹੈ, ਤੂੰ ਲੈ ਕੇ ਆਇਆ ਦੁਨੀਆ ਤੇ ਗੁਰੂ ਨਾਨਕ ਦੇ ਰੂਪ ਵਿੱਚ, ਗੁਰੂ ਅਰਜਨ ਦੇ ਰੂਪ ਵਿੱਚ, ਤੇ ਸਾਨੂੰ ਇਹਦੇ ਅਰਥਾਂ ਬਾਬਤ ਸਮਝਾ ਹੀ ਦਿਓ, ਸੰਥਿਆ ਹੀ ਕਰਵਾ ਦਿਓ। ਨਾਲੇ ਅਨੰਦਪੁਰ ਸਾਹਿਬ ਤੁਸੀਂ ਬਚਨ ਵੀ ਕੀਤਾ ਸੀ। ਮਹਾਰਾਜ ਕਹਿੰਦੇ ਠੀਕ ਹੈ ਭਾਈ ਮਨੀ ਸਿੰਘ ਜੀ। ਗੁਰੂ ਅਰਜਨ ਸਾਹਿਬ ਨੇ ਸੋਲਾਂ ਸੌ ਇਕਾਹਠ ਬਿਕਰਮੀ ਸੰਮਤ ਵਿੱਚ ਭਾਈ ਗੁਰਦਾਸ ਕੋਲੋਂ ਰਾਮਸਰ ਦੇ ਕੰਢੇ ਹਰਮੰਦਰ ਸਾਹਿਬ ਅੰਮ੍ਰਿਤਸਰ ਆਦਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖਵਾਈ ਸੀ। ਉਹ ਕਰਤਾਰਪੁਰ ਧੀਰ ਮਲ ਦੇ ਪਾਸ ਪਈ ਹੈ, ਬੀੜ ਲੈ ਆਓ, ਨਾਲੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕਰ ਦਾਂਗੇ, ਨਾਲੇ ਤੁਹਾਨੂੰ ਅਰਥਬੋਧ ਸਿਖਾ ਦੇਵਾਂਗੇ। ਸਿੱਖ ਗਏ ਧੀਰਮਲ ਕੋਲ ਤੇ ਧੀਰਮਲ ਨੇ ਬੜਾ ਵੱਡਾ ਤਰਕ ਕਰ ਦਿੱਤਾ। ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਵਾਕਿਆ ਹੀ ਗੁਰੂ ਨਾਨਕ ਦਾ ਰੂਪ ਹੈ, ਚੋਲੇ ਦਾ ਹੀ ਫਰਕ ਹੈ, ਸਰੀਰ ਦਾ ਹੀ ਫਰਕ ਹੈ, ਜੋਤ ਇੱਕੋ ਹੀ ਹੈ, ਤੇ ਗੁਰੂ ਨਾਨਕ ਸਾਹਿਬ ਤੇ ਫਿਰ ਕਹਿੰਦੇ ਨੇ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਅਕਾਲੀ ਬਾਣੀ ਹੈ, ਖਸਮ ਦੀ ਬਾਣੀ ਹੈ, ਤੇ ਗੁਰੂ ਨਾਨਕ ਸਾਹਿਬ ਤੇ ਖਸਮ ਤੋਂ ਲੈ ਕੇ ਆਏ ਨੇ। ਤੇ ਤੁਹਾਡਾ ਗੁਰੂ ਗੋਬਿੰਦ ਸਿੰਘ ਗ੍ਰੰਥ ਕਿਉਂ ਮੰਗਦਾ ਫਿਰਦਾ? ਇਹ ਵੀ ਖਸਮ ਤੋਂ ਮੰਗਵਾ ਲਵੇ ਬਾਣੀ। ਨਾਲੇ ਰੋਜ਼ ਤੇ ਰੌਲਾ ਪਾਉਂਦੇ ਹੋ ਸਿੱਖੋ ਵੀ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਵਿੱਚ ਕੋਈ ਫਾਸਲਾ ਨਹੀਂ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਜੋਤ ਉਹ ਹੈ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਐ। ਅਕਾਲੀ ਜੋਤ ਗੁਰੂ ਨਾਨਕ ਹੈ, ਗੁਰੂ ਨਾਨਕ ਤੋਂ ਹੀ ਕਾਇਆ ਪਲਟੀ ਹੈ, ਗੁਰੂ ਗੋਬਿੰਦ ਸਿੰਘ ਬਣੇ ਨੇ। ਤੇ ਨਾਲੇ ਫਕੀਰਾਂ ਵਾਲੀ ਕਰਨੀ ਤੇ ਛੱਡ ਹੀ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਨੇ। ਜਦੋਂ ਗੁਰੂ ਨਾਨਕ ਵਾਲਾ ਰਸਤਾ ਹੀ ਛੱਡ ਦਿੱਤਾ, ਹਥਿਆਰ ਹੀ ਉਠਾ ਲਏ, ਤੇ ਉਹਨਾਂ ਦੀ ਬਾਣੀ ਕੀ ਕਰਨੀ ਹੈ? ਦੌੜ ਜਾਓ ਇੱਥੋਂ। ਖਾਲੀ ਹੱਥ ਆ ਗਏ ਸਿੰਘ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆ ਕੇ ਬੇਨਤੀ ਕਰ ਦਿੱਤੀ, ਬਚਨ ਕੀਤੇ ਨੇ। ਹੁਣ ਇਸ ਗੱਲ ਦਾ ਖਿਆਲ ਰੱਖਿਓ, ਬੀੜਾਂ ਹੋਰ ਵੀ ਨੇ, ਇਹ ਨਾ ਸਮਝਿਓ ਵੀ ਇਕੱਲੀ ਕਰਤਾਰਪੁਰੀ ਬੀੜ ਹੀ ਹੈ। ਇੱਕ ਬੀੜ ਡਰੌਲੀ ਵਿਖੇ ਮਾਲਵੇ ਹੀ ਮੌਜੂਦ ਸੀ, ਜੋ ਨੰਦ ਚੰਦ ਜੀ ਨੇ ਉਦਾਸੀ ਸਾਧੂਆਂ ਕੋਲੋਂ ਇਹ ਕਹਿ ਕੇ ਲਈ ਸੀ ਵੀ ਗੁਰੂ ਗੋਬਿੰਦ ਸਿੰਘ ਦੇ ਦਸਤਖਤ ਕਰਾਉਣੇ ਨੇ, ਤੇ ਉਹ ਬੀੜ ਕਬਜ਼ੇ 'ਚ ਕਰਕੇ ਬਹਿ ਗਿਆ, ਸਾਧੂਆਂ ਨੂੰ ਬੀੜ ਵਾਪਸ ਹੀ ਨਾ ਦਿੱਤੀ। ਤੇ ਜਦੋਂ ਰਾਮਸਰ ਗੁਰੂ ਅਰਜਨ ਸਾਹਿਬ ਨੇ ਆਦਿ ਗੁਰੂ ਗ੍ਰੰਥ ਸਾਹਿਬ ਲਿਖਵਾਏ ਸਨ, ਇਹ ਬਾਣੀ ਦੇ ਅੰਗ ਦਿੱਤੇ ਸਨ ਭਾਈ ਬੰਨੋ ਨੂੰ ਵੀ ਜਾਓ ਜਾ ਕੇ ਲਾਹੌਰ ਜਿਲਦ ਬਣਾ ਲਿਆਓ। ਉਹਨਾਂ ਉਲੱਥਾ ਕਰਕੇ ਇੱਕ ਹੋਰ ਬੀੜ ਤਿਆਰ ਕਰ ਲਈ ਸੀ, ਭਾਈ ਬੰਨੋ ਵਾਲੀ ਬੀੜ, ਉਹ ਵੀ ਮੌਜੂਦ ਸੀ। ਪਰ ਜੇ ਗੁਰਦੇਵ ਹੁਣ ਇਹਨਾਂ ਬੀੜਾਂ ਤੋਂ ਬਾਣੀ ਸਿੰਘਾਂ ਨੂੰ ਸਰਵਣ ਕਰਵਾਉਂਦੇ ਨੇ, ਅਰਥ ਬੋਧ ਸਿਖਾਉਂਦੇ ਨੇ, ਤੇ ਤਰਕ ਤੇ ਉੱਥੇ ਹੀ ਖੜਾ ਰਹਿ ਗਿਆ ਵੀ ਜੇ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦਾ ਰੂਪ ਹੁੰਦਾ ਤੇ ਬਾਣੀ ਅੰਦਰੋਂ ਪ੍ਰਗਟ ਕਰਦਾ, ਨਕਲ ਨਾ ਮਾਰਦਾ। ਮਹਾਰਾਜ ਜਾਣਦੇ ਨੇ ਸਿੱਖਾਂ ਦੇ ਮਨ ਵਿੱਚ ਸ਼ੰਕਾ ਰਵੇਗਾ, ਕਹਿੰਦੇ ਕਿਸੇ ਬੀੜ ਦੀ ਹੁਣ ਜ਼ਰੂਰਤ ਨਹੀਂ ਹੈ, ਹੁਣ ਗਲੂਏ ਮੁਬਾਰਕ ਤੋਂ ਬਾਣੀ ਪ੍ਰਗਟ ਕਰਾਂਗੇ। ਨਾਲੇ ਰੋਜ਼ ਤੇ ਕਹਿੰਦੇ ਨੇ, ਫਾਰਸੀ ਦੇ ਬੋਲ ਨੇ, ਜੋਤ ਵਿਗਾਸ ਵਿੱਚ ਪ੍ਰਗਟ ਨੇ ਹਮੂ ਗੁਰੂ ਗੋਬਿੰਦ ਸਿੰਘ, ਹਮੂ ਨਾਨਕ ਅਸਤ ਹਮਾ ਸ਼ਬਦਿਓ ਜ਼ਹਰੂ ਮਾਨਕ ਅਸਤ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੈਂ ਅਕਾਲ ਪੁਰਖ ਦਾ ਸਰੂਪ ਹਾਂ, ਮੈਂ ਗੁਰੂ ਨਾਨਕ ਬਣਿਆ, ਮੈਂ ਗੁਰੂ ਗੋਬਿੰਦ ਸਿੰਘ ਬਣਿਆ, ਮੈਂ ਹੀ ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ ਹਾਂ, ਮੇਰੀ ਹੀ ਜੋਤ ਹਰ ਜ਼ਰੇ ਵਿੱਚ ਸਮਾਈ ਹੋਈ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੈ।
ਗੁਰ ਪਰਮੇਸ਼ਰ ਏਕੋ ਜਾਣ। ਕਹਿੰਦੇ ਭਾਈ ਮਨੀ ਸਿੰਘ ਜੀ, ਤੁਸੀਂ ਬਾਣੀ ਲਿਖੋਗੇ ਤੇ ਬਾਬਾ ਦੀਪ ਸਿੰਘ ਜੀ ਸ਼ਾਹੀ ਤਿਆਰ ਕਰਨਗੇ, ਕਲਮਾਂ ਘੜਨਗੇ ਤੇ ਅਸੀਂ ਬਾਣੀ ਉਚਾਰਦੇ ਹਾਂ। ਇੱਕ ਓੰਕਾਰ ਤੋਂ ਬਾਣੀ ਦਾ ਆਗਾਜ਼ ਹੋਇਆ। ਅਠਾਰਾਂ ਦਸ ਵੀਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਨਾਲ ਨਾਲ ਪ੍ਰਗਟ ਕਰਕੇ ਲਿਖਵਾਉਂਦੇ ਗਏ, ਸ਼ਲੋਕ ਪ੍ਰਗਟ ਕੀਤੇ ਗਏ, ਰਾਗਮਾਲਾ ਤੇ ਸਮਾਪਤੀ ਕੀਤੀ ਗਈ। ਕਈ ਕਹਿ ਦਿੰਦੇ ਜੀ ਰਾਗਮਾਲਾ ਗੁਰਾਂ ਦੀ ਬਾਣੀ ਨਹੀਂ, ਓਥੈਂਟੀਕਲੀ ਕੋਈ ਪ੍ਰੂਵ ਨਹੀਂ ਕਰ ਸਕਦਾ। ਸਾਢੇ ਤਿੰਨ ਸੌ ਤੋਂ ਉੱਤੇ ਡਿਜੀਟਲਾਈਜੇਸ਼ਨ ਹੋਈ ਹੈ ਹੱਥ ਲਿਖਤ ਸਰੂਪਾਂ ਦੀ, ਆਨਲਾਈਨ ਲਾਇਬ੍ਰੇਰੀ ਹੈ। ਕਿਹੜਾ ਬੰਦਾ ਹੈ ਜਿਹੜਾ ਰਾਤੇ ਰਾਤ ਸਾਢੇ ਤਿੰਨ ਸੌ ਸਰੂਪਾਂ ਵਿੱਚ ਅਚਾਨਕ ਹੀ ਰਾਗਮਾਲਾ ਲਿਖ ਗਿਆ ਵੀ ਮਿਲਾਵਟ ਕਰ ਗਿਆ? ਫਿਰ ਇਹ ਦੱਸੋ ਵੀ ਜਿਹੜਾ ਇੰਡੈਕਸ ਹੁੰਦਾ ਹੈ, ਜਿੱਥੇ ਵੇਰਵਾ ਹੁੰਦਾ ਬਾਣੀਆਂ ਦਾ ਸ਼ੁਰੂ ਵਿੱਚ, ਜੇ ਕੋਈ ਪਿੱਛੇ ਮਿਲਾਵਟ ਕਰ ਵੀ ਗਿਆ ਤੇ ਇੰਡੈਕਸ ਦੇ ਵਿੱਚ ਕਿੱਦਾਂ ਲਿਖ ਗਿਆ? ਸਾਰੇ ਹੀ ਗ੍ਰੰਥਾਂ ਦੇ ਇੰਡੈਕਸ ਵਿੱਚ ਰਾਗਮਾਲਾ ਲਿਖੀ ਮਿਲੇਗੀ ਤੁਹਾਨੂੰ। ਅੱਛਾ, ਤਰਕ ਵੇਖੋ ਕਿੱਡਾ ਹਾਸੋਹੀਣਾ। ਅਖੇ ਜੀ ਰਾਗਮਾਲਾ ਤੇ ਮਹੱਲਾ ਨਹੀਂ ਲਿਖਿਆ, ਅਖੇ ਜੀ ਰਾਗਮਾਲਾ ਕਿਸੇ ਰਾਗ ਵਿੱਚ ਨਹੀਂ ਹੈ, ਬਾਕੀ ਸਾਰੀ ਬਾਣੀ ਰਾਗ ਵਿੱਚ ਹੈ। ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਜਿਹੜਾ ਵੀ ਤਰਕ ਰਾਗਮਾਲਾ ਤੇ ਦਓਗੇ ਉਹੀ ਤਰਕ ਜਪਜੀ ਸਾਹਿਬ ਤੇ ਆਉਣਾ ਜੇ। ਭੱਜੋ ਕਿੱਧਰ ਭੱਜਦੇ ਹੋ? ਜਪਜੀ ਸਾਹਿਬ ਤੇ ਵੀ ਮਹੱਲਾ ਪਹਿਲਾਂ ਨਹੀਂ ਲਿਖਿਆ, ਪਰ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਜਪਜੀ ਸਾਹਿਬ ਵੀ ਰਾਗ ਵਿੱਚ ਨਹੀਂ ਹੈ, ਕੀ ਕਰੋਗੇ ਫਿਰ? ਮੰਨਣਾ ਛੱਡ ਦਈਏ? ਜਿਹੜੀ ਮਰਿਆਦਾ ਜਪਜੀ ਸਾਹਿਬ ਦੀ ਗੁਰੂ ਨਾਨਕ ਸਾਹਿਬ ਨੇ ਰੱਖੀ ਹੈ, ਉਹੀ ਰਾਗਮਾਲਾ ਦਾ ਸਿਧਾਂਤ ਗੁਰੂ ਅਰਜਨ ਸਾਹਿਬ ਨੇ ਰੱਖਿਆ। ਮਹੱਲਾ ਨਹੀਂ ਲਿਖਿਆ, ਰਾਗ ਵਿੱਚ ਨਹੀਂ ਉਚਾਰੀ, ਪਰ ਬਾਣੀ ਗੁਰੂ ਅਰਜਨ ਸਾਹਿਬ ਦੀ ਹੈ। ਹਾਂ, ਮੈਂ ਨਾ ਮਾਨੂ ਵਾਲੀ ਜਿਹੜੀ ਜਿੱਦ ਆ, ਇਹਦਾ ਕੋਈ ਇਲਾਜ ਥੋੜਾ ਹੁੰਦਾ ਹੈ, ਪਰ ਓਥੈਂਟੀਕਲੀ ਚਰਚਾ ਵਿੱਚ ਬਹਿ ਕੇ ਸਾਬਤ ਨਹੀਂ ਕਰ ਸਕਦਾ ਤਰਕਵਾਦੀ ਵੀ ਇਹ ਬਾਣੀ ਨਹੀਂ ਹੈ। ਨੌ ਮਹੀਨੇ ਨੌ ਦਿਨ ਲੱਗੇ, ਸ਼੍ਰੀ ਆਦਿ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ, ਬਾਣੀ ਦੇ ਅਰਥ ਪੜ੍ਹਾਏ ਗਏ, ਸਮਾਪਤੀ ਤੇ ਹੁਕਮਨਾਮਾ ਆਇਆ। ਟੋਡੀ ਮਹੱਲਾ ਪੰਜਵਾਂ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਗੁਰਦੇਵ, ਤੇਰੀ ਸ਼ਰਨ ਵਿੱਚ ਆਏ ਹਾਂ, ਚਿੰਤਾਵਾਂ ਮਿਟਾਉਣ ਵਾਲਾ ਹੈ ਤੂੰ। ਇਉਂ ਪਾਕ ਫਰਮਾਨ ਪ੍ਰਗਟ ਹੋਇਆ। ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ, ਬੀੜ ਆਦ ਗੁਰੂ ਗ੍ਰੰਥ ਕੀ ਨਈ ਕਰੀ ਯਉ ਤਿਆਰ, ਯਹੀਂ ਤੇ ਕਹਿਲਾਤ ਵਹਿ ਬੀੜ ਦਮਦਮੇ ਵਾਰ। ਦਮਦਮਾ ਸਾਹਿਬ ਬੀੜ ਤਿਆਰ ਹੋਈ ਸੀ, ਇਹ ਪ੍ਰਗਟ ਹੋ ਗਈ ਦਮਦਮੀ ਬੀੜ। ਔਰ ਇਹ ਉਹੀ ਬੀੜ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨੰਦੇੜ ਦੀ ਧਰਤੀ ਤੇ ਗੁਰਤਾ ਗੱਦੀ ਦਿੱਤੀ ਸੀ। ਹੁਣ ਪੁੱਛੋ ਵੀ ਕਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗਲੂਏ ਮੁਬਾਰਕ ਚੋਂ ਸਾਰਿਆਂ ਹੀ ਗੁਰਾਂ ਦੀ ਬਾਣੀ ਪ੍ਰਗਟ ਕਰ ਸਕਦੇ ਨੇ? ਤੇ ਇਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਗੁਰੂ ਪਰਮੇਸ਼ਵਰ ਹੈ, ਗੁਰੂ ਅਕਾਲ ਸਰੂਪ ਹੈ, ਗੁਰੂ ਜੋ ਚਾਹੇ ਕਰ ਸਕਦਾ ਹੈ, ਗੁਰੂ ਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ। ਗੁਰੂ ਦੀ ਐਸੀ ਸਮਰੱਥਾ ਹੈ। ਅੱਛਾ, ਕੈਸਾ ਸੁਹਾਵਣਾ ਸਮਾਂ ਹੋਵੇਗਾ, ਗੁਰੂ ਗੋਬਿੰਦ ਸਿੰਘ katha ਕਰਦੇ ਹੋਣਗੇ ਤੇ ਅੜਤਾਲੀ ਸਿੰਘ ਸੁਣਨ ਵਾਲੇ ਕਿੰਨੇ ਵਡਭਾਗੇ। ਭਾਈ ਮਨੀ ਸਿੰਘ ਚਰਨਾਂ 'ਚ ਬੈਠੇ katha ਸੁਣਨ, ਬਾਬਾ ਦੀਪ ਸਿੰਘ ਚਰਨਾਂ 'ਚ ਬੈਠੇ katha ਸੁਣਨ, ਭਾਈ ਰਾਮ ਕੋਇਰ ਜੀ ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ, ਬਾਬਾ ਕਾਹਨ ਸਿੰਘ, ਬਾਬਾ ਬਿਨੋਦ ਸਿੰਘ, ਬਾਬਾ ਗੁਰਬਖਸ਼ ਸਿੰਘ, ਭਾਈ ਦਾਨ ਸਿੰਘ ਆਦਿਕ ਅੜਤਾਲੀ ਸਿੰਘ, ਜਿਨ੍ਹਾਂ ਨੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਗਲੂਏ ਮੁਬਾਰਕ ਤੋਂ ਪਾਠ ਬੋਧ ਹਾਸਲ ਕੀਤਾ, ਬਾਣੀ ਦੀ ਸੰਥਿਆ ਲਈ ਤੇ katha ਸਰਵਣ ਕੀਤੀ।